ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਨੀਰ ਬਣਾਵਾਂਗੇ ਬਹੁਤ ਵਧੀਆ। ਡੇਢ ਕਿਲੋ ਦੁੱਧ ਹੈਗਾ ਤੇ ਬਹੁਤ ਵਧੀਆ ਪਨੀਰ ਪੋਲਾ ਪੋਲਾ ਬਣਾਵਾਂਗੇ, ਡੇਅਰੀ ਵਰਗਾ ਬਣਾਵਾਂਗੇ ਜਿਵੇਂ ਡੇਅਰੀ ਤੇ ਹੁੰਦਾ। ਹੁਣ ਆਪਾਂ ਚੁੱਲ੍ਹੇ 'ਚ ਗੋਹੇ ਲਾਵਾਂਗੇ ਤੇ ਫਿਰ ਅੱਗ ਬਾਲਾਂਗੇ। ਚੁੱਲ੍ਹਾ ਵੀ ਆਪਾਂ ਉਧਰੋਂ ਨਵਾਂ ਚੱਕ ਕੇ ਧਰਿਆ ਹੈਗਾ, ਇੱਕ ਵਾਰਾਂ ਤਾਂ ਅੱਗ ਬਾਲੀ ਇੱਕ ਦੋ ਵਾਰਾਂ ਉਹ 'ਚ, ਤੇ ਉਹ ਜਿਹੜਾ ਪੁਰਾਣਾ ਚੁੱਲ੍ਹਾ ਸੀ ਉਹਨਾਂ ਤੇ ਮੀਂਹ ਮੂੰਹ ਜ਼ਿਆਦਾ ਪੈਂਦੇ ਸੀ, ਢੱਕ ਵੀ ਦਿੰਦੇ ਸੀ ਤਾਂ ਵੀ ਭਿੱਜ ਜਾਂਦਾ ਸੀ, ਜ਼ੋਰ ਦਾ ਮੀਂਹ ਹੁੰਦਾ ਸੀ ਜਦੋਂ, ਤੇ ਉਹ ਢਹਿ ਗਿਆ ਸੀਗਾ। ਤੇ ਉਹ ਬਣੇ ਨੂੰ ਵੀ ਵਾਹਵਾ ਚਿਰ ਹੋ ਗਿਆ ਸੀ ਉਹਨੂੰ, ਉਹ ਆਪਾਂ ਚੱਕਤਾ ਤੇ ਬਾਹਰੋਂ ਚੱਕ ਕੇ ਧਰ ਲਿਆ ਆਪਾਂ। ਇੱਕ ਦੋ ਵਾਰ ਇਹ 'ਚ ਅੱਗ ਬਾਲੀ ਏ। ਥੜੀ ਛੋਟੀ ਸੀਗੀ ਤੇ ਆਪਾਂ ਥੋੜੀ ਜਿਹੀ ਹੋਰ ਵਧਾ ਲਈ ਥੜੀ ਕਿ ਲੱਕੜ ਨਹੀਂ ਡਿੱਗਦੀ ਥੱਲੇ। ਤੇ ਆਪਾਂ ਹੁਣ ਗੋਹੇ ਲਾਵਾਂਗੇ ਚੁੱਲ੍ਹੇ 'ਚ। ਥੋੜੇ ਥੋੜੇ ਥੱਲੇ ਭੋਰ ਦਿਆਂਗੇ ਗੋਹੇ ਕਿ ਛੇਤੀ ਅੱਗ ਲੱਗ ਜਾਂਦੀ ਹੈਗੀ। ਬਾਹਰਲਾ ਚੌਂਤਰਾ ਹਜੇ ਆਪਾਂ ਮੈਂ ਠੀਕ ਕਰਨਾ ਵੀ ਥੋੜਾ ਜਿਹਾ ਹੈ ਵੀ ਸਲਾਬਾ ਉਹ, ਤੇ ਉਹਨੂੰ ਠੀਕ ਕਰੂੰਗੀ ਮੈਂ, ਫੇਰ ਉੱਥੇ ਅੱਗ ਵੀਡੀਓ ਬਣਾਵਾਂਗੇ। ਛੋਟੇ ਛੋਟੇ ਗੋਹੇ ਲਾਵਾਂਗੇ, ਥੱਲੇ ਕਾਗਜ਼ ਲਾਵਾਂਗੇ ਮੋਮ ਜਾਮੇ ਦੇ, ਕਿ ਛੇਤੀ ਅੱਗ ਲੱਗ ਜਾਂਦੀ ਹੈ। ਲਓ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਹੁਣ ਆਪਾਂ ਦੁੱਧ ਪਾਵਾਂਗੇ। ਥੋੜਾ ਜਿਹਾ ਰੱਖਾਂਗੇ, ਜ਼ਿਆਦੇ ਹੈ। ਪਾਈਏ ਇੱਕ ਦੁਬਾਰਾ ਆਪਾਂ ਰੱਖ ਲਿਆ ਗਾ। ਇਹਦੇ ਚ ਕੜਛੀ ਮਾਰੀ ਜਾਵਾਂਗੇ ਤੇ ਜਦੋਂ ਗਰਮ ਹੋ ਗਿਆ ਪੂਰਾ ਵਿਨੇਗਰ ਪਾਵਾਂਗੇ। ਠੰਡਾ ਹੈ ਦੁੱਧ ਹਜੇ। ਹੁਣ ਦੁੱਧ ਹੌਲੀ ਹੌਲੀ ਗਰਮ ਹੋਣਾ ਸ਼ੁਰੂ ਹੋ ਜਾਊਗਾ ਤੇ ਆਪਾਂ ਕੜਛੀ ਮਾਰੀ ਚੱਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਲਓ ਆਪਣਾ ਦੁੱਧ ਗਰਮ ਹੋਣਾ ਸ਼ੁਰੂ ਹੋ ਗਿਆ ਹੁਣ। ਲਓ ਹੁਣ ਆਪਾਂ ਕੌਲੀ 'ਚ ਵਿਨੇਗਰ ਪਾ ਲਾਂਗੇ।
ਤੇ ਸਵਾ ਕੁ ਕਿਲੋ ਦੁੱਧ ਹੈ ਤੇ ਇੰਨਾ ਕੁ ਆਪਾਂ ਵਨੇਗਰ ਪਾਵਾਂਗੇ। ਲਓ, ਦੁੱਧ ਆਪਣਾ ਉਬਲਣਾ ਸ਼ੁਰੂ ਹੋ ਗਿਆ, ਰਿੱਝਣਾ। ਤੇ ਹੁਣ ਇਹਦੇ 'ਚ ਤਾਂ ਆਪਾਂ ਥੋੜਾ ਥੋੜਾ ਵਨੇਗਰ ਪਾਈ ਜਾਵਾਂਗੇ ਤੇ ਹਿਲਾਈ ਜਾਵਾਂਗੇ। ਤੇ ਹੁਣ ਹੌਲੀ ਹੌਲੀ ਪਨੀਰ ਬਣਨਾ ਸ਼ੁਰੂ ਹੋ ਜਾਊਗਾ। ਆ ਦੇਖੋ, ਬਣਨ ਲੱਗ ਗਿਆ ਪਨੀਰ। ਹੁਣ ਆਪਾਂ ਸਾਰਾ ਵਨੇਗਰ ਪਾ ਦਿਆਂਗੇ ਜਿੰਨਾ ਹੈਗਾ, ਵੀ ਥੋੜਾ ਹੀ ਸੀਗਾ, ਬਾਹਲਾ ਨਹੀਂ ਸੀ। ਪਾਣੀ ਅੱਡ ਹੁੰਦਾ ਜਾਂਦਾ, ਦੁੱਧ ਅੱਡ ਹੁੰਦਾ ਜਾਂਦਾ ਪਨੀਰ ਬਣ ਕੇ। ਲਓ, ਆਪਣਾ ਪਨੀਰ ਬਣ ਗਿਆ, ਬਹੁਤ ਵਧੀਆ ਬਣ ਗਿਆ। ਤੇ ਆਪਾਂ ਲਾਵਾਂਗੇ, ਪੋਲਾ ਪੋਲਾ ਬਹੁਤ ਵਧੀਆ ਬਣੂਗਾ। ਕੜਛੀ ਬਾਹਰ ਕੱਢ ਦਿਆਂਗੇ। ਹੁਣ ਆਪਾਂ ਲਾ ਦਿਆਂਗੇ। ਤੇ ਆਹ ਕੱਪੜਾ ਆਪਾਂ ਭਿਉਂ ਕੇ ਰੱਖਿਆ ਚਿੱਟਾ, ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਟੋਕਰੀ 'ਚ। ਥੱਲੇ ਆਪਾਂ ਬਾਲਟੀ ਰੱਖੀ ਹੋਈ ਹੈ। ਕਾਲਸ ਡਿੱਗ ਪਈ ਥੋੜੀ ਜੀ। ਕੜਛ ਕੜਾਈ ਨਾਲ ਲੱਗੀ ਸੀ ਕਾਲਸ, ਥੋੜੀ ਜਿਹੀ ਡਿੱਗ ਪਈ ਥੱਲੇ। ਹੁਣ ਆਪਾਂ ਉੱਤੇ ਪਾ ਦਿਆਂਗੇ ਪਾਣੀ ਠੰਡਾ, ਨਾਲੇ ਤਾਂ ਵਨੇਗਰ ਨਿਕਲ ਜੂਗਾ, ਨਾਲੇ ਪਨੀਰ ਠੰਡਾ ਹੋ ਜਾਊਗਾ, ਨਾਲੇ ਆਪਣੀ ਕਾਲਸ ਜੀ ਮਾੜੀ ਮੋਟੀ ਜਿਹੜੀ ਡਿੱਗੀ ਹੈ ਇਹ ਲਹਿ ਜੂਗੀ।
ਪਾਣੀ ਆਪਾਂ ਚੰਗੀ ਤਰ੍ਹਾਂ ਉੱਤੇ ਪਾ ਦਿਆਂਗੇ। ਆਪਾਂ ਪਾਣੀ ਕੁਛ ਹੱਥ ਨਾਲ ਕੱਢ ਦਿਆਂਗੇ, ਨਿਚੋੜ ਜੇ ਦੇਵਾਂਗੇ ਆਪਾਂ। ਪਾਣੀ ਆਪਾਂ ਸਾਰਾ ਨਿਚੋੜ ਦਿਆਂਗੇ। ਤੇ ਆਪਾਂ ਟਰੇ 'ਚ ਰੱਖ ਕੇ ਇਹਨੂੰ ਤੇ ਉੱਤੇ ਇਹਦੇ ਫੱਟੀ ਰੱਖ ਦਿਆਂਗੇ। ਤੇ ਉੱਤੇ ਆਪਾਂ ਫੱਟੀ ਰੱਖ ਦਿਆਂਗੇ। ਫਿਰ ਹੁਣ ਤੁਹਾਨੂੰ ਪੰਦਰਾਂ ਮਿੰਟਾਂ ਬਾਅਦ ਦਿਖਾਵਾਂਗੇ, ਪੰਦਰਾਂ ਵੀਹ ਮਿੰਟਾਂ ਬਾਅਦ। ਲਓ, ਪੰਦਰਾਂ ਵੀਹ ਮਿੰਟ ਹੋ ਗਏ ਪਨੀਰ ਪਏ ਨੂੰ, ਤੇ ਹੁਣ ਆਪਾਂ ਇਹਨੂੰ ਦਿਖਾਵਾਂਗੇ। ਦੇਖੋ ਕਿੱਡਾ ਵਧੀਆ ਬਣਿਆ ਪਨੀਰ, ਬਹੁਤ ਵਧੀਆ ਬਣਿਆ। ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਆ ਮਾੜਾ ਜਿਹਾ ਕਾਲਸ ਦਾ ਲੱਗਿਆ ਕਾਲਾ ਜਿਹਾ, ਇਹ ਆਪਾਂ ਕੱਢ ਦਿਆਂਗੇ। ਹੁਣ ਆਪਾਂ ਨਿੱਕੇ ਪੀਸ ਕਰਾਂਗੇ।
ਕਿੰਨਾ ਵਧੀਆ ਬਣਿਆ ਪਨੀਰ ਦੇਖੋ, ਬਹੁਤ ਵਧੀਆ ਬਣਿਆ, ਪੀਸ ਬਹੁਤ ਵਧੀਆ ਕੱਟੇ ਗਏ ਹੈ। ਆ ਜਿਹੜਾ ਰਹਿੰਦਾ ਇਹ ਵੀ ਕੱਟ ਦਿਆਂਗੇ ਆਪਾਂ। ਦੇਖੋ ਕਿੱਡਾ ਵਧੀਆ ਬਣਿਆ, ਜਮਾਂ ਬਾਜ਼ਾਰ ਵਰਗਾ ਬਣਿਆ ਹੈਗਾ, ਹੋਟਲਾਂ ਵਰਗਾ, ਡੇਅਰੀ ਵਰਗਾ, ਜਿਹੇ ਜਿਹਾ ਡੇਅਰੀਆਂ ਤੇ ਹੁੰਦਾ ਹੈ। ਬਹੁਤ ਵਧੀਆ ਬਣਿਆ। ਇਹਦੀ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ ਤੇ ਆਪਾਂ ਊਂ ਵੀ ਖਾ ਸਕਦੇ ਹਾਂ, ਇਹਨੂੰ ਕੱਚਾ ਵੀ ਖਾ ਸਕਦੇ ਹਾਂ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।